ਔਰ ਪਿਛਲੇ 4 ਦਿਨਾਂ ਤੋਂ ਇਹ Langar ਨਿਰੰਤਰ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲ ਰਿਹਾ। ਬੀਬੀਆਂ ਉੱਥੋਂ ਸਾਡੇ ਨਾਲ ਆਈਆਂ, ਵੀਰ ਭਰਾ 30-35 ਸੇਵਾਦਾਰ ਆ, ਬਾਕੀ ਸੇਵਾਦਾਰ ਪੰਜਾਬ ਦੇ ਵਿੱਚੋਂ ਆ ਕੇ ਸਾਡੇ ਦਿਨ ਭਰ ਰਾਤ ਸੇਵਾ ਕਰਕੇ ਆ ਮਹਾਰਾਜ ਤੋਂ ਇਹ ਖੁਸ਼ੀਆਂ ਪ੍ਰਾਪਤ ਕਰਦੇ।
ਤੇਲ ਵਗੈਰਾ ਸਾਰੇ ਬਤਾ।
ਇਹ ਜਿਹੜੀ ਮਿਰਚ ਆ, Organic ਮਿਰਚ ਆ, ਇਹ ਸਾਰੀ ਮਿਰਚ ਉੱਥੇ ਮਹਾਂਪੁਰਸ਼ਾਂ ਦੇ ਪੁਰਾਣੇ ਸੇਵਾਦਾਰ ਆ ਅਮਰਪੁਰੇ ਪਿੰਡ ਦੇ ਵਿੱਚ ਭਾਈ ਗੁਰਵਿੰਦਰ ਸਿੰਘ ਜੀ, ਉਹਨਾਂ ਵੱਲੋਂ ਹਰ ਸਾਲ ਆਪਣੇ 2 ਬੀਘੇ ਮਿਰਚ ਬੀਜੀ ਜਾਂਦੀ ਆ ਔਰ ਬਿਲਕੁਲ ਮਿਰਚਾਂ ਦੀ ਫ੍ਰੀ ਸੇਵਾ ਹਰ ਸਾਲ ਉਹਨਾਂ ਵੱਲੋਂ ਕੀਤੀ ਜਾਂਦੀ ਆ। ਇਹ ਬਰਾਨੀ ਛੋਲੇ ਲੈ ਕੇ ਉਹਦਾ ਫਿਰ ਬੇਸਨ ਬਣਾਇਆ ਜਾਂਦਾ ਔਰ ਸਰ੍ਹੋਂ ਦੇ ਤੇਲ ਉੱਥੋਂ ਹੀ ਲੈ ਕੇ ਆਉਣੇ ਆ, ਜਿਹੜਾ ਸਪੈਸ਼ਲ ਸਰ੍ਹੋਂ ਦਾ ਤੇਲ ਹੁੰਦਾ ਪਿਓਰ।
ਰਾਜਸਥਾਨ ਚੋਂ ਮਿਰਚਾਂ, ਵਧੀਆ ਮਿੱਠੀਆਂ ਮਿਰਚਾਂ ਨੇ। ਹਾਂ।
ਰਹਿੰਦਾ ਵੀ ਹਰ ਸਾਲ ਆਈਏ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਔਰ ਇਹ Langar ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੰਜਵੇਂ Langar ਆ ਜਿਹੜਾ ਐਤਕੀ ਅਸੀਂ ਲਾਇਆ ਔਰ ਰਾਜਸਥਾਨ ਦੀਆਂ ਸਿੱਖ ਸੰਗਤਾਂ ਵੱਲੋਂ ਹਰ ਸਾਲ ਬੜੇ ਪ੍ਰੇਮ ਪਿਆਰ ਦੇ ਨਾਲ ਤਪ ਸਥਾਨ ਧੰਨ ਧੰਨ ਸੰਤ ਬਾਬਾ ਦੂਈਦਾਸ ਜੀ ਮਹਾਰਾਜ, ਉਹਨਾਂ ਵੱਲੋਂ ਇਹ ਸਾਰੇ Langar ਉਹਨਾਂ ਦੇ ਤਪ ਸਥਾਨ ਤੇ ਉਹਨਾਂ ਦੀਆਂ ਪੁਰਾਣੀਆਂ ਸੰਗਤਾਂ ਵੱਲੋਂ ਆ ਕੇ ਜਿਹੜਾ ਤਖਤ ਸਾਹਿਬ ਦੇ ਉੱਤੇ Langar ਲਾਇਆ ਜਾਂਦਾ। Langar ਦੇ ਵਿੱਚ ਬਹੁਤ ਵੱਡਾ ਪ੍ਰਬੰਧ ਤਖਤ ਸ੍ਰੀ ਦਮਦਮਾ ਸਾਹਿਬ ਦੇ ਪ੍ਰਬੰਧ ਦਾ ਔਰ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਗੁਰਜੰਟ ਸਿੰਘ ਜੀ, ਜਥੇਦਾਰ ਸਾਹਿਬ ਬਾਬਾ ਟੇਕ ਸਿੰਘ ਜੀ ਧਨੌਲਾ, ਭਾਈ ਮੈਨੇਜਰ ਭਾਈ ਰਣਜੀਤ ਸਿੰਘ ਜੀ ਔਰ ਪੂਰੇ ਪ੍ਰਬੰਧ ਦਾ ਬਹੁਤ ਵੱਡਾ ਸਹਿਯੋਗ ਆ। ਨੇੜੇ ਨੇੜੇ ਦੀਆਂ ਸੰਗਤਾਂ ਬੜਾ ਸਹਿਯੋਗ ਕਰਦੀਆਂ। ਕਰਾੜ ਵਾਲੇ ਦੀ ਸੰਗਤ ਆ ਜਿਹੜੀ ਆਲੂਆਂ ਦੀ ਸੇਵਾ ਸਾਰੀ ਉਹ ਕਰਦੀ ਆ ਔਰ ਬਹੁਤ ਸਹਿਯੋਗ ਰਾਮੇ ਤੋਂ ਸੰਗਤ ਆਈ ਸੀ, ਨੇੜੇ ਨੇੜੇ ਨਾਥਪੁਰੇ ਦੀ ਸੰਗਤ, ਜਿੰਨੇ ਵੀ ਸਾਡੇ ਮਹਾਂਪੁਰਸ਼ ਆ ਬਹੁਤ ਸਹਿਯੋਗ ਦਿੰਦੇ ਆ। ਸਾਰੇ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇਹ ਜਿਹੜਾ Langar ਆ ਹਰ ਸਾਲ ਲਾਇਆ ਜਾਂਦਾ ਔਰ ਪਿਛਲੇ 4 ਦਿਨਾਂ ਤੋਂ ਇਹ Langar ਨਿਰੰਤਰ ਗੁਰੂ ਸਾਹਿਬ ਦੀ ਕਿਰਪਾ ਨਾਲ ਚੱਲ ਰਿਹਾ। ਔਰ ਮਾਈਆਂ ਬੀਬੀਆਂ ਲਗਭਗ 70 ਕੁ ਮਾਈਆਂ ਬੀਬੀਆਂ ਉੱਥੋਂ ਸਾਡੇ ਨਾਲ ਆਈਆਂ, ਵੀਰ ਭਰਾ 30-35 ਸੇਵਾਦਾਰ ਆ, ਬਾਕੀ ਸੇਵਾਦਾਰ ਪੰਜਾਬ ਦੇ ਵਿੱਚੋਂ ਆ ਕੇ ਸਾਡੇ ਦਿਨ ਭਰ ਰਾਤ ਸੇਵਾ ਕਰਕੇ ਆ ਮਹਾਰਾਜ ਤੋਂ ਇਹ ਖੁਸ਼ੀਆਂ ਪ੍ਰਾਪਤ ਕਰਦੇ।
ਅਬੇ ਮਿਰਚ ਕਿੱਥੋਂ ਲੈ ਕੇ ਆਉਂਦੇ ਹੋ, ਕਿਵੇਂ ਲਿਆਉਂਦੇ ਹੋ ਫਿਰ ਬੇਸਣ ਵਗੈਰਾ, ਤੇਲ ਵਗੈਰਾ ਸਾਰੇ ਬਤਾ।
ਇਹ ਜਿਹੜੀ ਮਿਰਚ ਆ, Organic ਮਿਰਚ ਆ, ਇਹ ਸਾਰੀ ਮਿਰਚ ਉੱਥੇ ਮਹਾਂਪੁਰਸ਼ਾਂ ਦੇ ਪੁਰਾਣੇ ਸੇਵਾਦਾਰ ਆ ਅਮਰਪੁਰੇ ਪਿੰਡ ਦੇ ਵਿੱਚ ਭਾਈ ਗੁਰਵਿੰਦਰ ਸਿੰਘ ਜੀ, ਉਹਨਾਂ ਵੱਲੋਂ ਹਰ ਸਾਲ ਆਪਣੇ 2 ਬੀਘੇ ਮਿਰਚ ਬੀਜੀ ਜਾਂਦੀ ਆ ਔਰ ਬਿਲਕੁਲ ਮਿਰਚਾਂ ਦੀ ਫ੍ਰੀ ਸੇਵਾ ਹਰ ਸਾਲ ਉਹਨਾਂ ਵੱਲੋਂ ਕੀਤੀ ਜਾਂਦੀ ਆ। ਜਿਹੜਾ ਬੇਸਣ ਆ, ਇਹ ਬਰਾਨੀ ਛੋਲੇ ਲੈ ਕੇ ਉਹਦਾ ਫਿਰ ਬੇਸਣ ਬਣਾਇਆ ਜਾਂਦਾ ਔਰ ਸਰ੍ਹੋਂ ਦੇ ਤੇਲ ਉੱਥੋਂ ਹੀ ਲੈ ਕੇ ਆਉਣੇ ਆ, ਜਿਹੜਾ ਸਪੈਸ਼ਲ ਸਰ੍ਹੋਂ ਦਾ ਤੇਲ ਹੁੰਦਾ ਪਿਓਰ, ਉਹਦੇ ਵਿੱਚ ਸਾਰੇ ਹਲਵਾਈ ਇਹ ਵੀ ਉੱਥੋਂ ਆਏ ਆ ਜਿਹੜੇ ਬੜੇ ਮਾਹਰ ਹੁੰਦੇ ਆ। ਮਿਰਚ ਦੇ ਉੱਤੇ ਬੇਸਣ ਚੜਾਉਣਾ ਬੜਾ ਔਖਾ, ਪਰ ਇਹ ਮਾਹਰ ਕਰਕੇ ਦਿਨ ਭਰ ਰਾਤ ਸੇਵਾ ਕਰਕੇ ਗੁਰੂ ਸਾਹਿਬ ਤੋਂ ਖੁਸ਼ੀਆਂ ਪ੍ਰਾਪਤ ਕਰਦੇ।
ਵਧੀਆ ਪ੍ਰੋਗਰਾਮ ਹੈ ਇੱਥੇ।
ਹਾਂ।
ਰਾਜਸਥਾਨ ਚੋਂ ਮਿਰਚਾਂ, ਵਧੀਆ ਮਿੱਠੀਆਂ ਮਿਰਚਾਂ ਹਾਂ।
ਰਹਿੰਦਾ ਵੀ ਹਰ ਸਾਲ ਆਈਏ।